ਭਾਰਤ ਦੇ ਕਈ ਰਾਜਾਂ ਜਿਵੇਂ ਜੰਮੂ ਕਸ਼ਮੀਰ ਹਿਮਾਚਲ ਪ੍ਰਦੇਸ਼ ਪੰਜਾਬ ਚ ਹੜ੍ਹ ਆਏ ਨੇ ਇਲਾਕੇ ਦੇ ਇਲਾਕੇ ਤਬਾਹ ਹੋ ਗਏ ਸੜਕਾਂ ਅਤੇ ਪੁਲ ਨੁਕਸਾਨੇ ਗਏ ਉਥੇ ਹੀ کاروبار ਤੇ ਵੀ ਭਾਰੀ ਅਸਰ ਪਿਆ ਜਿਨ੍ਹਾਂ ਵਿੱਚ ਟੈਕਸੀ ਚਾਲਕਾ ਦਾ ਵੀ ਕੰਮ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਗਿਆ ਇਸ ਸੰਬੰਧੀ ਟੈਕਸੀ ਮਾਲਕ ਅਤੇ ਸਮਾਜ ਸੇਵੀ ਹਰੀਸ਼ ਕੁਮਾਰ ਸੰਮਾ ਮਕੇਸ਼ ਕੁਮਾਰ ਆਦਿ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਸ ਆਈ ਕੁਦਰਤੀ ਆਫਤ ਨੇ ਦੇਸ਼ ਦੇ ਲੋਕਾਂ ਦਾ ਲਕ ਤੋੜ ਕੇ ਰਾਹ ਦਿੱਤਾ ਦੇਸ਼ ਤੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਉਥੇ ਟੈਕਸੀ ਚਾਲਕਾ ਦਾ ਕੰਮ ਵੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਗਿਆ ਉਥੋਂ ਟੈਕਸੀ ਮਾਲਕਾਂ ਵੱਲੋਂ ਹਿਮਾਚਲ ਦੇ ਚੰਬਾ ਮਨੀ ਮਹੇਸ਼ ਵਿੱਚ ਫਸੇ ਲੋਕਾਂ ਦੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ ਸਰਕਾਰ ਨੂੰ ਵੀ ਟੈਕਸੀ ਮਾਲਕਾਂ ਦੇ ਕੰਮ ਪਰਭਾਵਿਤ ਹੋਣ ਕਰਕੇ ਹੋਏ ਨੁਕਸਾਨ ਦੀ ਪਰਪਾਈ ਕਰਨ ਦੇ ਲਈ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਅਤੇ ਘੱਟੋ ਘੱਟ 3 ਮਹੀਨੇ ਦਾ ਟੈਕਸ ਅਤੇ ਬੈਂਕ ਦੀਆਂ ਕਿਸ਼ਤਾਂ ਤੋਂ ਰਾਹਤ ਵੀ ਦੇਣੀ ਚਾਹੀਦੀ ਹੈ ਲਕੀ ਸਰੋਜ ਕੇ ਆਟੀ ਨਿਊਜ਼ ਨੈਟਵਰਕ ਮੈਂ ਹਰੀਸ਼ ਮਾਦੋਪੁਰ ਤੋਂ ਜੀ ਅੱਜ ਅਸੀਂ ਸਾਰੇ ਇੱਥੇ ਟੈਕਸੀ ਜੁਨੀਅਰ ਵਾਲੇ ਇਕੱਠੇ ਹੋਏ ਆਂ ਜਿਹੜਾ ਨਹਿਰ ਦੀ ਹੜ੍ਹਾਂ ਆਉਣ ਨਾਲ ਪਾਣੀ ਦੇ ਬਹਾਵ ਦੇ ਜਾਣ ਨਾਲ ਸਾਰੇ ਟੈਕਸੀ ਜੁਨੀਅਰ ਦੇ ਜਿਹੜੇ ਮੈਂਬਰ ਹੈਗੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਪਰੇਸ਼ਾਨੀ ਹੈ ਜੀ ਨਾ ਲੋਕੀ ਘਰੋਂ ਆ ਰਹੇ ਆ ਜੀ ਨਾ ਜਾ ਰਹੇ ਆ ਔਰ ਨਾ ਕੋਈ ਰਸਤੇ ਤੇ ਸਵਾਰੀ ਹੈਗੀ ਆ ਆਨ ਜਾਣ ਨੂੰ ਇਹ ਸਾਰੇ ਬੇਲੇ ਬੈਠ ਕੇ ਆਰਾਮ ਨਾਲ ਖੜੇ ਨੇ ਜੀ ਮੈਂ ਇਹ ਕਹਿਣਾ ਚਾਹੁੰਦਾ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ ਇਹਨਾਂ ਦੀ ਮੰਗ ਹੈਗੀ ਆ ਜੀ ਜਿਹੜੇ ਇਹਨਾਂ ਦੇ ਟੈਕਸ ਨੇ ਇਹਨਾਂ ਦੀ ਕਿਸ਼ਤਾਂ ਜਿਹੜੀਆਂ ਉਹ ਤਿੰਨ ਤਿੰਨ ਮਹੀਨੇ ਲਈ ਜਿਹੜੀਆਂ ਉਹ ਟਾਈਮ ਅੱਗੇ ਪਾਇਆ ਜਾਏ ਤਿੰਨ ਮਹੀਨੇ ਦਾ ਇਹਨਾਂ ਨੂੰ ਟਾਈਮ ਦਿੱਤਾ ਜਾਏ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਅਸੀਂ ਵੀ ਇਹਨਾਂ ਦੀ ਥੋੜੀ ਜਿਹੀ ਆਵਾਜ਼ ਸੁਣਨ ਔਰ ਇਹਨਾਂ ਦਾ ਜਿਹੜਾ ਮਸਲਾ ਹੱਲ ਕਰਨਾ ਇਹਨਾਂ ਨੂੰ ਥੋੜੀ ਰਾਹਤ ਦਿੱਤੀ ਜਾਵੇ ਜੀ ਮੇਰਾ ਨਾਮ ਜੀ ਹੰਕੁਸ਼ੀ ਹੈ ਹਾਂਜੀ ਕੀ ਸਮੱਸਿਆ ਜੀ ਦੱਸੋ ਜੀ ਸਮੱਸਿਆ ਦੇਖੋ ਜੀ ਜਿੱਦਾਂ ਪੂਰੇ ਪੰਜਾਬ ਦੇ ਵਿੱਚ ਹੜ੍ਹ ਵਗੈਰਾ ਆਇਆ ਲੋਕੀ ਫਸੇ ਆ ਜਿੱਦਾਂ ਆਪਾਂ ਮੰਨ ਕੇ ਚੱਲੀਏ ਕਿ ਇਹ ਮਣੀਵੇਚ ਵਸੇ ਆ ਸਾਡੇ ਡਰਾਈਵਰ ਭਰਾ ਗੱਡੀਆਂ ਲੈ ਗਏ ਆ ਉਥੇ ਫਰੀ ਆਫ ਕੋਸਟ ਆਗਾ ਕੋਈ ਇਹਨਾਂ ਦੇ ਕੋ ਪੈਸਾ ਨਹੀਂ ਲਿਆ ਕੋਈ ਕੁਛ ਨਹੀਂ ਦਾ ਅਸੀਂ ਵੀ ਥੋੜੀ ਬੋਲ ਮਦਦ ਕਰ ਰਹੇ ਆ ਸਾਡਾ ਇਹੀ ਆ ਕਿ ਸਾਡੀ ਮਦਦ ਕੀਤੀ ਜਾਏ ਕਿ ਜਿੱਦਾਂ ਅਸੀਂ ਟੈਕਸੀਆਂ ਦੇ ਆਪਣੇ ਦੇਣੇ ਆ ਕਿਸ਼ਤਾਂ ਦੇਣੀਆਂ ਜਿਹੜਾ ਤਿੰਨ ਤਿੰਨ ਮਹੀਨੇ ਦੀ ਮਾਫ ਕੀਤੀ ਐ ਅਸੀਂ ਤੇ ਇਹੀ ਕਹਿ ਸਕਦੇ ਆ ਬਾਕੀ 2 ਕੁ ਮਹੀਨੇ 3 ਤਿੰਨ ਮਹੀਨੀਆਂ ਹੋਣੀਆਂ ਚਾਹੀਦੀਆਂ ਸੀ ਸ਼੍ਰੀ ਕੁਮਾਰ ਬੋਲ ਰਿਹਾ ਮਾਦਰ ਪਰ ਤੋਂ ਉਹ ਮੇਰੀ ਸਰਕਾਰ ਅੱਗੇ ਇਹੀ ਬੇਨਤੀ ਹੈ ਜੀ ਕਿ ਅਸੀਂ ਹਾੜ ਦੇ ਵਿੱਚ ਹਰ ਇੱਕ ਬੰਦੇ ਦੇ ਨਾਲ ਖਲੋਤੇ ਆ ਜਿੱਦਾਂ ਬੈਸ਼ਨੋ ਦੇ ਵੀ ਹੋਇਆ ਆਇਆ ਹਾੜ ਆਇਆ ਚੰਬੇ ਭਰਮੌਰ ਦੇ ਵਿੱਚ ਹਾੜ ਆਇਆ ਅਸੀਂ ਆਪਣੀਆਂ ਸਾਰੀ ਜਿੰਨੀ ਸੇਵਾ ਹੁੰਦੀ ਅਸੀਂ ਨਿਭਾ ਰਹੇ ਆ ਤੇ ਫਿਰ ਸਾਡੀ ਮੰਗ ਇਹੀ ਹੈ ਗਵਰਨਮੈਂਟ ਅੱਗੇ ਕਿ ਸਾਡੀਆਂ ਕਿਸ਼ਤਾਂ ਸਾਨੂੰ ਟੈਕਸ ਤੋਂ ਰਾਹਤ ਦਿੱਤੀ ਜਾਏ ਧੰਨਵਾਦ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ Providing a wide range of professional courses with 100% placement assistance. We are Sri Sai Group of Institutes.